ਆ ਘੋੜੇ ਨੂੰ ਨਹੀਂ ਜਾਣਦੀ ਤੂੰ, ਛੇੜੀ ਨੂੰ ਨਹੀਂ ਜਾਣਦੀ। ਵੱਡੀ ਏ ਮਜਾਜਣੇ ਪਿੰਡ ਭੈਣੀ ਨੂੰ ਨਹੀਂ ਜਾਣਦੀ।
ਬਈ ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡ ਸੁਣੀਂਦਾ ਦੀਨਾ ਵੀ ਸਾਉਣ ਮਹੀਨਾ ਮੀਂਹ ਪੈਂਦਾ। ਮਹੀਨਾ ਮੀਂਹ ਨੀ ਪੈਂਦਾ, ਸੁੱਕੀਆਂ ਰਹਿਣ ਜ਼ਮੀਨਾਂ ਵੀ ਤੂੜੀ ਖਾਂਦਾ ਬਲਦ ਆ ਕੇ।
ਹੋ ਪਹਿਲਾਂ ਸੀ ਟਾਂਡਿਆਂ ਦਾ ਟੋਟਾ ਕਰਦੇ, ਹੁਣ ਨਹੀਂ ਕੁਦਰਤ ਵਾਲੀ, ਧੰਨ ਤੇਰੇ ਕੱਟੂ ਵਾਲਿਆ ਤੈਂ ਬੋਲੀ ਕਿਵੇਂ।
ਓ ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡ ਸੁਣੀਂਦਾ ਸਾਰੀ।
ਓ ਦੁਨੀਆ ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡ ਸੁਣੀਂਦਾ ਰੂੜਾ, ਬਈ ਉੱਥੇ ਵੀ ਕਮਾਲ ਸੁਣੀਂਦੀ। ਧੰਨ ਤੇਰੇ ਕੱਟੂ ਵਾਲਿਆ ਤੈਂ ਟੋਟਾ ਕਿਵੇਂ ਬਣਾਇਆ, ਬੂਟਾ ਭੈਣੀ ਤੋਂ ਵਿਆਹ ਵੇਖਣ ਨੂੰ ਆਇਆ ਬੂਟਾ।
ਓ ਨਾਮ ਮੇਰਾ ਹੈ ਕਰਮਜੀਤ, ਪੰਨਾ ਭਗਤਾ ਭਾਈ।
ਮੂਹਰੇ ਇੱਕ ਬੋਲੀ ਬੋਲਣ ਲੱਗਿਆ, ਕਹਿੰਦੇ ਬੋਲੀ ਸ਼ਾਰਟ ਹੈ। ਕਹਿੰਦੇ ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡ ਸੁਣੀਂਦਾ ਭੈਣੀ। ਆ ਗਿਆ ਪੈਂਟ ਕੋਟ ਪਾ ਕੇ, ਮੁੱਛਾਂ ਕੁੰਡੀਆਂ ਕਰਾ ਕੇ। ਪੈਂਟ ਕੋਟ ਪਾ ਕੇ, ਮੁੱਛਾਂ ਕੁੰਡੀਆਂ ਕਰਾ ਕੇ। ਗਿੱਧੇ ਵਿੱਚ ਖੜਦੀ
ਭਾਈਆ ਜਹਾਜ਼ ਖੜੋਤਾ ਬਬਲੂ, ਐ ਤੁਰਦੀ ਜਿਵੇਂ ਤੁਰਦਾ ਸੜਕ ਤੇ।
ਸਲਾਮ ਸੁਣੀਦਾ ਜੇ ਚੋਰ ਬਸੇ ਸ਼ਾਰੀ। ਘੱਟ ਬਦਮਾਸ਼ਾਂ ਦਾ ਉੱਥੇ ਬੋਤਲਾਂ ਮੰਗਾ ਲਈਆਂ 40।
ਓ ਚਿੜਾ ਤੇ ਆਪਣੇ ਵਰਗਾ ਅਨਪੜ੍ਹ ਗੋਗੂ ਚਿੜੀ ਦੀ ਬੀਏ ਪਾਸ ਸੀ ਕੀਤੀ, ਉਹ ਤਾਈਓ ਸੀ ਨੇ ਵੀ ਸੋਚਿਆ ਸੋਚਿਆ। ਹੈਲੋ। ਤੇਰੀ ਮੇਰੀ ਲੱਗੀ ਯਾਰੀ ਲੱਗੀ ਧਨੌਲੀ ਓ।
ਓ ਨਾਮ ਮੇਰਾ ਹੈ ਕਰਮਜੀਤ, ਪੰਨਾ ਭਗਤਾ ਭਾਈ। ਜਿੱਥੇ ਗੁਰੂਆਂ ਤੇ ਫਕੀਰਾਂ ਬਹਿ ਕੇ ਰੌਣਕ ਲਾਈ, ਉੱਥੇ ਖੂਹ ਭੂਤਾਂ ਵਾਲਾ। ਝੂਠ ਨਾ ਬੋਲਾਂ ਕਾਈ, ਆ ਕੇ ਵੇਖ ਲਵੀਂ। ਝੂਠ ਨਾ ਬੋਲਾਂ ਕਾਈ।
ਤੇ ਭੈਣੀ ਤੇ ਇੱਕ ਬੋਲੀ ਹੋਰ ਆ ਗਈ। ਆ ਘੋੜੇ ਨੂੰ ਨਹੀਂ ਜਾਣਦੀ ਤੂੰ, ਛੇੜੀ ਨੂੰ ਨਹੀਂ ਜਾਣਦੀ। ਉਹ ਵੱਡੀ ਏ ਮਜਾਜਣੇ ਪਿੰਡ ਭੈਣੀ ਨੂੰ ਨਹੀਂ ਜਾਣਦੀ।
Hello, hello, hello.
ਉਹ ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ ਸਾਰੀ। ਉੱਥੋਂ ਦੀਆਂ ਦੋ ਕੁੜੀਆਂ ਸੁਣੀਦੀਆਂ, ਇੱਕ ਪਤਲੀ
ਇੱਕ ਭਾਰੀ।
ਪਤਲੀ ਨੂੰ ਤਾਂ ਲੈ ਗਏ ਵਿਆਹ ਕੇ, ਮੋਟੀ ਰਹਿ ਗਈ ਆਪੇ ਲੈ ਜਾਣਗੇ ਜਿਹਨੂੰ ਲੱਗੀ ਪਿਆਰੀ, ਆਪੇ ਲੈ ਜਾਣਗੇ।
ਕੁਆਰੀ।
ਹੋਏ ਆ ਗਿਆ ਪੈਂਟ ਕੋਟ ਪਾ ਕੇ, ਮੁੱਛਾਂ ਮੁੱਠਾਂ ਕੁੰਡੀਆਂ ਕਰਾ ਕੇ। ਆ ਗਿਆ ਪੈਂਟ ਕੋਟ ਪਾ ਕੇ, ਮੁੱਛਾਂ ਕੁੰਡੀਆਂ ਕਰਾ ਕੇ।
ਪੈਂਟ ਕੋਟ ਪਾ ਕੇ ਮੁੱਛਾਂ ਕੁੰਡੀਆਂ ਕਰਾ ਕੇ।
ਗਿੱਧੇ ਵਿੱਚ ਖੜ ਗਈ ਬਣ ਠਣ ਕੇ, ਆ ਜਾ ਨੱਚ ਲੈ ਤੂੰ ਹੁਣ ਮੋਰ ਬਣ ਕੇ।
ਬਈ ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ ਦੀਨਾ ਵੀ ਸਾਉਣ ਮਹੀਨਾ ਮੀਂਹ ਪੈਂਦਾ। ਮਹੀਨਾ ਮੀਂਹ ਨੀ ਪੈਂਦਾ, ਸੁੱਕੀਆਂ ਰਹਿਣ ਜ਼ਮੀਨਾਂ ਵੀ ਤੂੜੀ ਖਾਂਦਾ ਬਲਦ ਹਾਰ ਕੇ। ਤੂੜੀ ਖਾਂਦਾ ਬਲਦ ਹਾਰ ਕੇ, ਗੱਭਰੂ ਗੱਜ ਕੇ ਫੀਮਾਂ ਤੇਰੀ ਬੈਠਕ ਨੇ।
ਭਰਿਆ ਜਹਾਜ਼ ਇੱਕ ਖੜੋਤਾ ਪਤਲੂ, ਐਂ ਤੁਰਦੀ ਜਿਵੇਂ ਤੁਰਦਾ ਸੜਕ ਤੇ।
ਆਰੀ, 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 ਮੇਲਾ ਸਲਾਮ ਸੁਣੀਦਾ ਜੇ ਚੋਰ ਬਸੇ ਸ਼ਾਰੀ। ਕੱਟ ਬਦਮਾਸ਼ਾਂ ਦਾ ਉੱਥੇ ਬੋਤਲਾਂ ਮੰਗਾ ਲਈਆਂ 40। ਪੁੱਜੇ ਦਾਰੂ ਦੇ ਜੱਟਾ ਬੜੇ ਵਿੱਚ ਵਣਜਾਰੀ। ਭਾਸ਼ਣ ਚੱਕ ਲਿਆ, ਭੈਣ ਚੱਕ ਲਈ ਹੱਟੀ ਦੀ ਸਾਰੀ। ਉਹ ਸੂਬੇ ਵਾਲੇ ਦਿੜਬੇ ਨੇ ਡਾਂਗ ਅੱਡੀਆਂ ਜੋੜ ਕੇ ਮਾਰੀ। ਕਾਸ਼ੀ ਦਾ ਕਲਿਆਣ ਕੁੱਟਿਆ।
ਰੋਂਦੀ ਫਿਰੇ ਕਰਿਆੜੀ। ਅਰਜਨ ਬੋਡਾ ਨਾਲ ਜਿਹਨੇ ਡਾਂਗ।
ਆਰੀ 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 ਵਿੱਚ ਜਗਰਾਵਾਂ ਤੋਂ ਤਾਂ ਲੱਗਦੀ ਰੋਸ਼ਨੀ, ਲੱਗਦੀ ਰੋਸ਼ਨੀ। ਭਾਰੀ ਬੈਲੀਆਂ ਦਾ ਇਕੱਠ ਹੋ ਗਿਆ, ਉੱਥੇ ਬੋਤਲਾਂ ਮੰਗਾ ਲੀਆਂ, ਉੱਥੇ ਬੋਤਲਾਂ ਮੰਗਾ ਲੀਆਂ। 40 40 ਚੋਂ ਇੱਕ ਬਚ ਗਈ, ਉਹ ਵੀ ਜਾ ਕੇ ਮਹਿਲ ਨਾਲ, ਭਾਈ ਜਾ ਕੇ ਮਹਿਲ ਨਾਲ ਮਾਰੀ ਮੁਨਸੀ ਡਾਂਗੋ ਦਾ ਡੰਗ ਰੱਖਦਾ ਗੜਾਸੇ, ਭਾਈ ਡੰਗ ਰੱਖਦਾ ਗੜਾਸੇ। ਬਾਲੀ ਚੰਦ ਗੁਰ ਦੋ ਦਰਦੀ, ਲੱਕ ਪਤਲਾ ਬਦਨ ਦੀ, ਲੱਕ ਪਤਲਾ ਬਦਨ ਦੀ। ਭਾਰੀ ਅਰਜਨ ਬੈਲੀ ਨੇ ਪੈਰ ਜੋੜ ਕੇ ਗੜਾਸੀ,
ਹਾਏ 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 ਹਾਏ,
ਮਾਰੀ ਪਰਲੋਂ ਆ ਜਾਂਦੀ, ਸਰਕਾਰੀ ਪਰਲੋਂ ਆ ਜਾਂਦੀ, ਸਰਕਾਰੀ ਪਰਲੋਂ ਆ ਜਾਂਦੀ।
ਚਿੜੀ ਚਿੜੇ ਦੀ ਪਈ ਦੋਸਤੀ, ਪਈ ਕਾਕਰ ਦੀ ਚੀਚੀ ਵੇ, ਚਿੜਾ ਵਿਚਾਰਾ ਚੀਚੀ ਕਰਦਾ, ਉਹ ਚਿੜਾ ਵਿਚਾਰਾ ਚੀਚੀ ਕਰਦਾ, ਚਿੜੀ ਬੈਠੀ ਦੀ ਚੁੱਪ ਕੀਤੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ,
ਕੋਈ ਗੱਲ ਨਹੀਂ, ਹੋ ਜਾਂਦਾ। ਕੀਤੀ ਸੜਿਓ ਸੋਚ ਲਵੋ, ਕਿਉਂ ਤਾਰੀ ਬਦਲੀਤੀ ਸੜਿਓ ਸੋਚ ਲਵੋ।
ਆਪਣੇ ਵਰਗਾ ਅਨਪੜ੍ਹ ਗੋਗੂ ਚਿੜੀ ਬੀਬੀਏ ਪਾਸ ਸੀ ਕੀਤੀ, ਓਏ ਤਾਈਓ ਸੀ ਬੈਠੀ ਸੋਚਾਂ ਸੋਚ। ਓ ਕੀ ਹੋ ਗਈ ਬਦਨੀਤੀ, ਪਤਾ ਮੇਰੇ ਬਾਪੂ ਨੂੰ, ਇੰਨੀ ਉਮਰ ਕਿਵੇਂ ਬੀਤੀ, ਪਤਾ ਮੇਰੇ ਬਾਪੂ ਨੂੰ।
ਮੇਰੇ ਵੀਰ ਭਾਈ ਨੂੰ ਪਹਿਲੀ ਵਾਰ ਸਤਿ ਸ੍ਰੀ ਅਕਾਲ। ਤੇ ਬਾਈ ਮੈਂ ਤੁਹਾਡੇ ਮੂਹਰੇ ਇੱਕ ਬੋਲੀ ਬੋਲਣ ਲੱਗਿਆ। ਤੇ ਕਹਿੰਦੇ ਬੋਲੀ ਸ਼ਾਰਟ ਹੈ। ਕਹਿੰਦੇ ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ ਭੈਣੀ। ਭੈਣੀ ਦੇ ਵਿੱਚ ਚੋਬਰ ਬੱਲੀਏ, ਕਹਿੰਦੇ ਡਰਦੇ ਡਰਦੀ ਹੈ ਨੀ।
ਉਹ ਕਿਉਂ ਰੌਲਾ ਪਾਉਂਦੇ? ਬੋਲੀ ਤਾਂ ਸੁਣ ਲਓ ਮੁੰਡੇ ਦੀ।
ਹੋ ਪਿੰਡ ਭੈਣੀ ਦੇ ਮੁੰਡੇ ਸੁਣਦੇ ਸੁਣੀਂਦੇ, ਪੱਗਾਂ ਬੰਨ੍ਹਦੇ ਹਰੀਆਂ। ਹੋ ਮਾਰੀ ਧੀ ਨਾਲ ਵਿਆਹ ਨਹੀਂ ਕਰਾਉਂਦੇ, ਲਿਆਉਂਦੇ ਪਰੀਆਂ ਨੀ, ਮਰ ਗਈ ਬਿਸ਼ਨਪੁਰੇ। ਵਿੱਚੋਂ ਵੇਖ ਕੇ ਖੜੀਆਂ ਮਰ ਗਈ।
ਓ ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ ਰੂੜਾ, ਬਈ ਉੱਥੋਂ ਦੀ ਇੱਕ ਨਾਰ ਸੁਣੀਦੀ, ਉੱਥੋਂ ਦੀ ਇੱਕ ਨਾਰ ਸੁਣੀਦੀ, ਕਰਦੀ ਜਲੇਬੀ ਜੂੜਾ, ਬਈ ਪਿੱਪਲੀ ਹੇਠਾਂ ਮੰਜਾ ਡਾਹ ਕੇ, ਓ ਪਿੱਪਲੀ ਹੇਠਾਂ ਮੰਜਾ ਡਾਹ ਕੇ ਰੱਖਦੀ ਲਾਲ ਪੰਘੂੜਾ।
ਨਾ, ਨਾ, ਨਾ।
ਜਦੋਂ ਉਹਦਾ ਕਹਿੰਦੀ ਯਾਰ ਆ ਗਿਆ, ਜਦੋਂ ਉਹਦਾ ਕਹਿੰਦੀ ਯਾਰ ਆ ਗਿਆ, ਹੇਠ ਵਿਛਾ ਲਿਆ ਭੂਰਾ ਗਾਉਂਦੀ ਮਾਰੀ ਨੇ, ਹੇਠ ਵਿਛਾ ਲਿਆ ਭੂਰਾ ਗਾਉਂਦੀ।
ਹੋ ਪਹਿਲਾਂ ਸੀ ਟਾਂਡਿਆਂ ਦਾ ਟੋਕਾ ਕਰਦੇ, ਹੁਣ ਨੇ ਕੁਦਰਤ ਵਾਲੀ। ਧੰਨ ਤੇਰੇ ਕੱਟੂ ਵਾਲਿਆ ਤੈਂ ਬੋਲੀ ਕਿਵੇਂ ਓਏ ਬਣਾ ਲਈ, ਸੁਣ ਕੇ ਦੇਖ ਲਿਓ ਨੇ ਹੈਗੀ ਬਹੁਤ। ਓਏ ਸਿਖਾਲੀ ਜਾ ਕੇ ਦੇਖ ਲਵੀਂ, ਹੁਣ ਤਾਂ ਪੋਨੀ ਕਰਾ ਲਈ ਜਾ ਕੇ ਦੇਖ ਲਵੀਂ। ਹੁਣ ਤਾਂ ਪੋਨੀ ਕਰਾ ਲਈ ਜਾ ਕੇ ਦੇਖ ਲਵੀਂ।
ਓ ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ ਡਾਲਾ, ਉੱਥੋਂ ਦਾ ਕਰਤੂਤ ਸੁਣੀਦਾ। ਓ ਲੰਮੀਆਂ ਲਗਰਾਂ ਵਾਲਾ, ਇੱਕ ਲਗਰ ਤੇ ਤੋਤਾ ਬੈਠਾ, ਗਲ ਵਿੱਚ ਸੋਨੇ ਦੀ ਮਾਲਾ। ਓ ਨਾ ਉਹ ਖਾਂਦਾ ਕੁੱਟੀ ਚੂਰੀ, ਨਾ ਉਹ ਖਾਂਦਾ ਮੇਵਾ, ਨਾਰ ਬਗਾਨੀ ਦੀ ਮੂਰਖ ਕਰਦੇ ਸੇਵਾ ਨਾਰ ਬਗਾਨੀ।
ਆਉਂਦਾ ਦਰਵਾਜ਼ਾ ਸੱਦ ਮਿੱਤਰਾ ਤੂੰ ਮੰਜਾ ਬੈਠਕ ਵਿੱਚ। ਹੋ ਡਾਂਦਾ ਚੇਲਾ ਭਾਈ ਤੂੰ ਦਾ ਜਿਹੜਾ ਬੋਲੀ ਤੁਰਦਾ ਬਣਾਉਂਦਾ, ਮੈਨੂੰ ਦੱਸ ਮਿੱਤਰਾ, ਤੂੰ ਇਹ ਕਿਉਂ ਲਿਆਉਂਦਾ, ਮੈਨੂੰ ਦੱਸ ਮਿੱਤਰਾ। ਤੂੰ ਇਹ ਕਿਉਂ ਲਿਆਉਂਦਾ, ਮੈਨੂੰ ਦੱਸ ਮਿੱਤਰਾ। ਹੋ ਰਾਇਆ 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 ਬੋਲੀਆਂ ਪਾਉਣ ਵਾਸਤੇ ਮੈਂ ਚੱਲ ਕੇ ਕੱਟੂ ਤੋਂ ਆਇਆ, ਧੰਨ ਤੇਰੇ ਕੱਟੂ ਵਾਲਿਆ, ਤੈਂ ਟੋਟਾ ਕਿਵੇਂ ਬਣਾਇਆ ਬੂਟਾ ਭੈਣੀ ਤੋਂ, ਵਿਆਹ ਵੇਖਣ ਨੂੰ ਆਇਆ ਬੂਟਾ ਭੈਣੀ ਤੋਂ। ਵਿਆਹ ਵੇਖਣ ਨੂੰ ਆਇਆ ਬੂਟਾ ਭੈਣੀ ਤੋਂ। ਵਿਆਹ ਵੇਖਣ ਨੂੰ ਆਇਆ ਬੂਟਾ ਭੈਣੀ ਤੋਂ। ਹੋ ਤੁਕ ਬਹਾਦਰਪੁਰ ਕੋਲੋਂ ਕੋਲੀ ਕੋਲੇ ਮਸਤੂਆਣਾ ਬੜਬਰ ਤੋਂ ਵਿੱਚ ਦੀ ਪੈਣੀ ਦੇ। ਉਹ ਸਿੱਧਾ ਕੱਟੂ ਨੂੰ ਆਉਣਾ, ਪਿੰਡ ਦੀ ਫਿਰਨੀ ਤੇ ਪਈ ਹੈਗੀ ਮੰਡੀ ਦਾਣਾ, ਡਾਕ ਖਾਸ ਪਿੰਡ ਮੇਰੇ ਆਉਂਦੀ। ਉਹ ਜੇ ਹੈ ਪਤਾ ਮੰਗਾਣਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਹੰਡਿਆਇਆ, ਰੋਡ ਹੈ ਲੱਗਦਾ ਧਨੌਲਾ ਥਾਣਾ। ਓਏ ਲੱਗਦਾ ਧਨੌਲਾ ਥਾਣਾ, ਪਿੰਡ ਕੱਟੂ ਨਾਂ ਦਰਸ਼ਨ ਮੇਰਾ। ਦੱਸ ਦੂੰ ਸਹੀ ਟਿਕਾਣਾ, ਆ ਜੀਂ ਘਰ ਪੁੱਛ ਕੇ, ਮੇਲ ਨਾਨਕੇ ਜਾਣਾ, ਆ ਜੀਂ ਘਰ ਪੁੱਛ ਕੇ।
ਓ ਮੇਲ ਨਾਨਕੇ ਜਾਣਾ, ਆ ਜੀਂ ਘਰ ਪੁੱਛ ਕੇ।
ਮੇਲ ਨਾਨਕੇ ਜਾਣਾ, ਆ ਜੀਂ ਘਰ ਪੁੱਛ ਕੇ।
ਬਾਈ ਜੱਗੀ ਬਡਰੁੱਖਾਂ ਦੇ ਨਾਂ ਤੇ ਚੈਨਲ ਬਣਿਆ ਹੋਇਆ YouTube ਤੇ, ਆਪਾਂ ਨੂੰ ਵੱਧ ਤੋਂ ਵੱਧ ਫੋਲੋ ਕਰੋ, ਸਬਸਕ੍ਰਾਈਬ ਕਰੋ ਚੈਨਲ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ।
ਬਾਈਆਂ ਦਾ ਚੈਨਲ ਬਣਿਆ ਹੋਇਆ ਜੱਗੀ ਬਡਰੁੱਖਾਂ, ਬਾਈਆਂ ਨੂੰ ਫੋਲੋ ਕਰੋ ਦੱਬ ਕੇ। ਨੰਬਰ ਬੋਲ ਦਿਓ ਜੀ।
ਨੰਬਰ ਜੀ 98773 86978।
ਇੱਕ ਵਾਰੀ ਹੋਰ ਬੋਲ।
98773 86978।
ਪਿੰਡ ਜੀ?
ਪਿੰਡ ਜੀ ਬਡਰੁੱਖਾਂ, ਜਿਹੜਾ ਗਰੁੱਪ ਦਾ ਜੀ ਪਿੰਡ ਹੈਗਾ ਉਹ ਕੱਟੂ ਹੈਗਾ ਜੀ।
ਠੀਕ ਹੈ।
ਸਾਡੇ ਉਸਤਾਦ ਦਾ ਪਿੰਡ ਜੀ।
ਠੀਕ ਹੈ। ਧੰਨਵਾਦ।